ਤੁਹਾਇਂ ਕੱਪੜੇ ਚੱਲਦਾ ਰੂਪ ਕੀਤੀ ਹੋਈ ਦੀ ਛੇਤੀ ਸਤਰੀ ਕਹਿੰਦਾ ਬਾਬਾ ਜੀ ਹਾਂ ਠੀਕ ਐ ਅਹਰ ਬਾਬਾ ਜੀ ਠੀਕ ਠਾਕ ਬਹੁਤ ਵਧੀਆ ਬਹੁਤ ਬਾਬਾਈ ਗੱਡ ਬੰਦੇ ਹੋ ਤੁਸੀਂ ਬਾਬਾਈ ਬਹੁਤ ਚਲਦੀ ਆ ਬਾਬਾ ਜੀ ਦੇਖੋ ਉਹਦੇ ਤੁਸੀਂ ਐਮ ਐਲ ਏ ਸਾਹਿਬ ਨੂੰ ਇੱਕ ਫੋਨ ਕੀਤਾ ਓਏ ਪਤਾ ਕੀ ਆ ਛੋਟੇ ਵੀਰੇ ਸਾਰਾ ਇਹ ਭਰਾਵਾਂ ਨਾਲ ਹੀ ਹੁੰਦਾ ਕੱਲਾ ਕੋਈ ਵੱਡਾ ਨਹੀਂ ਹਾਂ ਇਹ ਤਾਂ ਤੁਸੀਂ ਲੱਖ ਰੁਪਏ ਦੀ ਗੱਲ ਕੀਤੀ। ਬਾਬਾ ਜੀ ਸਾਡਾ ਬਹੁਤ ਬਹੁਤ ਧੰਨ। ਯਾਰ ਪੈਰੀ ਹੱਥ ਲਾ ਕੇ ਪਾਪ ਨਾ ਲਾ। ਬਾਬਾ ਜੀ ਦੇਖੋ ਇੱਕ ਫੋਨ 'ਚ ਤੁਹਾਡੇ ਕੰਮ ਹੁੰਦਾ। ਹੈ? ਬਾਬਾ ਜੀ। ਹਾਂ। ਇੱਕ ਫੋਨ ਤਾਂ ਲਾਇਆ। ਇਹਨੂੰ ਰੋਣਾ ਕਿ? ਥੋੜੀ ਪਰਚਾਈ ਨੂੰ। ਯਾਰ ਮੇਰੀ ਗੱਲ ਸੁਣ। ਮੈਂ ਤਾਂ ਵਿਚਾਰੀ ਨੂੰ ਕਦੇ ਦੇਖਿਆ ਵੀ ਨਾ ਮਿਲਿਆ ਦੇਖ। ਮੈਂ ਕੀ ਕਹੂੰ? ਕੋਈ ਗੱਲ ਨਹੀਂ ਤੁਸੀਂ ਨਹੀਂ ਮਿਲੇ ਕੋਈ ਗੱਲ ਨਹੀਂ ਤੁਸੀਂ ਉਹਨੂੰ ਮਾੜਾ ਜਿਹਾ ਸੁਣਿਆ ਦਿਓ। ਮੈਂ ਕੀ ਕਹੂੰ? ਲਾਇਆ। ਜੋ ਮਰਜ਼ੀ ਕਹਿ ਦਿਓ। ਹਾਂਜੀ ਇੱਕ ਇੱਕ ਮਿੰਟ ਮੈਨੂੰ ਗੱਲ ਕਰਨ ਲੈਣ ਇੱਕ ਵੇਖੋ ਬਾਬਾ ਜੀ ਬਹੁਤ ਗੁੱੱਡ ਬੰਦੇ ਆ ਬਾਈ ਉਹਦੇ ਆਹ ਜਦੋਂ ਆਪਣੇ ਤਾਇ ਦੇ ਕੁੜੀ ਦਾ ਉਹ ਸਹੁਰੇ ਬਿਚਾਉਂਦੇ ਨਹੀਂ ਸੀਗੇ ਆਹ ਸੱਚ ਉਹਦਾ ਕੀ ਬਣਿਆ ਉਹ ਅੱਜ ਦਿਨ ਫੋਨ ਕੀਤਾ ਬਾਬਾ ਜੀ ਨੇ ਇੱਕ ਫੋਨ ਕੀਤਾ ਆਹ ਥਾਣੇ ਵਾਲਿਆਂ ਨੇ ਉਹਦੀ ਆਪਣੇ ਪੱਖ ਦੀ ਗੱਲ ਕੀਤੀਆਂ ਉਹ ਤੰਗ ਕਰਦੇ ਸੀ ਕੁੜੀ ਨੂੰ ਚੱਲ ਤੂੰ ਐਂ ਦੱਸ ਉਹ ਕੁੜੀ ਨੂੰ ਨਾ ਸਹੁਰੇ ਤੰਗਦਾ ਨਹੀਂ ਕਰਦੇ ਉਹ ਕੁਛ ਝੋਕਦੇ ਵੀ ਨਹੀਂ ਕੁੜੀ ਕੰਨੀ ਤੇ ਸਗੋਂ ਕੁੜੀ ਤੰਗ ਕਰਦੀ ਐ ठीक है बाबा जी बाबा जी थोड़ा धन्यवाद एक मिनट लाओ मिनट ਮੇਰੀ ਗੱਲ ਸੁਣ ਤੇਰੀ ਖਾਦੀ ਪਿੱਤੀਆ ਤੂੰ ਘਰੇ ਚੱਲ ਹੁਣ ਕੋਈ ਨਾ ਫੋਨ ਆਪੇ ਇੱਕ ਇੱਕ ਫੋਨ ਲਾ ਨਾਇਆ ਚੌਕ ਕਿਹ ਨੂੰ ਲੌਣਾ ਛੋਟੀ ਪਰਚਾਈ ਓਏ ਮੀ ਉਹਨੂੰ ਮਾੜੇ ਜਿਹਾ ਸਮਝਾ ਦੇਓ ਐਨਾਂ ਕ ਮੈਂ ਕਹੂੰ ਕਿ ਉਹਨੂੰ ਜਿਹੜਾ ਤੁਸੀਂ ਤੁਹਾਡਾ ਜੀ ਕਰਦਾ ਕਹਿੰਦੇ ਉਹ ਮੇਰੀ ਗੱਲ ਸੁਣ ਤੈਨੂੰ ਮੈਂ ਪਹਿਲਾਂ ਨਹੀਂ ਕਿਹਾ ਵੀ ਤੇਰੀ ਖਾਦੀ ਪਿੱਤੀਆ ਤੂੰ ਘਰੇ ਚੱਲ ਆ ਪਸਵਰੇ ਗੱਲ ਕਰਦੇ ਸਵੇਰੇ ਬਾਬਾ ਬਾਬਾ ਜੀ ਗਲਾਬ ਨੂੰ ਤਾਂ ਤੁਸੀਂ ਜਾਣਦੇ ਹੋ ਤੂੰ ਜਾਣਦਾ ਯਾਰ ਤੂੰ ਮੈਂ ਲਾ ਯਾਰ ਮੈਂ ਤਾਂ ਆਪੇ ਉਹ ਉਹਦੇ ਬਰਾਦ ਗਿਆ ਤੂੰ ਲਾਲ ਕੁੱਟ ਪਾ ਕੇ ਮੈਂ ਤਾਂ ਗੁਲਾਬ ਜਮਣਾ ਤੇ ਚੱਟ ਨਹੀਂ ਖਾਂਦੀ ਆ ਤੈਨ ਪਾ ਕੇ ਜਾ ਚੱਟ ਤੇ ਨਹੀਂ ਬਰਾਵਾ ਉਹ ਖਾਦੀ ਪੀਦੀ ਉਹ ਉਹਦੇ ਵਿਆਹ ਤੇ ਤੂੰ ਮੇਰੀ ਗੱਲ ਤੂੰ ਮੇਰੀ ਗੱਲ ਖਾਦੀ ਪੀਤਿਆ ਤੂੰ ਚੱਲ ਮੇਰੇ ਗੱਲ ਕਰ ਮੇਰੇ ਗੱਲ ਕਰ ਬਾਬਾ ਜੀ ਦੇਖੋ ਤੁਸੀਂ ਇਨੇ ਗੁੱਡ ਬੰਦੇ ਹੋ ਬਾਬਾ ਕੋਈ ਗੱਲ ਨਹੀਂ ਇੱਥੇ ਬੈਠੇ ਬੈਠੇ ਦਿੱਲੀ ਫੋਨ ਕਰਕੇ ਕੰਮ ਹੁੰਦਾ ਫੋਨ ਕਰਕੇ ਕੋਈ ਨਾ ਕੋਈ ਆ ਤੂੰ ਐ ਕਰ ਤਾ ਬਾਬਾ ਜੀ ਜਰਰ ਜਰਰ ਤੁਸੀਂ ਉਹਦੇ ਬਰਾਤ ਗਏ ਸੀ ਕਿ ਉਹਨਾਂ ਦੇ ਇਧਰ ਭਾਈ ਗੱਲ ਸੁਣ ਇੱਕ ਮਿੰਟ ਭਾਈ ਗੱਲ ਕਰ ਲੈਣ ਇੱਕ ਮਿੰਟ ਹੈਂ ਬਾਬਾ ਜੀ 200 ਬੰਦਾ ਤੁਹਾਡੇ ਨਾਲ ਲਾਏ ਮੈਂ ਉੱਥੇ 200 ਉਹ ਮੇਰੇ ਯਾਰ ਨਹੀਂ ਭਾਈ ਤੈਨੂੰ ਤਾਂ ਪਤਾ ਹੀ ਹੈ ਨਹੀਂ ਤੈਨੂੰ ਨਹੀਂ ਪਤਾ ਯਾਰ ਬਾਬਾ ਜੀ ਤਾਂ ਹੀ ਭੁੱਲ ਗਏ ਉਹਦੇ ਨਾਲ ਦੂਜੀ ਪਾਰਟੀ ਨਾਲ ਸੀਗਾ ਬੰਦਾ ਉਹ ਐਤ ਕੀ ਭਾਈ ਛਪਾਂ ਚੀਚ ਬਾਬਾ ਜੀ ਨੂੰ ਖੜਾ ਕਰਨਾ 500 ਬੰਦਾ ਤੁਹਾਡੇ ਨਾਲ ਲਾਉਣਾ ਬਾਬਾ ਜੀ 500 ਬੰਦਾ ਤਸੀਂ ਦੇਖ ਲਓ ਹੈਂ ਮੇਰੀ ਗੱਲ ਸੁਣਾ ਆ ਨੂੰ ਗੱਲ ਕਰਨ ਦੇ ਤੂੰ ਸਵੇਰੇ ਆਈ ਇੱਕ ਵਾਰੀ ਖਾਦੀ ਪੀ ਤੋ ਇੱਕ ਕਰ ਲਿਓ ਗੱਲ ਬਾਬਾ ਜੀ ਦੇ ਕੋ ਬਾਬਾ ਜੀ ਐ ਕਿ 500 ਬੰਦਾ ਤੁਹਾਡੇ ਲੜ ਲਾਉਣਾ ਆਪਾਂ ਕੋਈ ਕੋਈ ਗੱਲ ਨਹੀਂ ਆਪਾਂ ਤਾਂ ਇਹ ਹੈ ਵੀ ਚੰਗਾ ਬੰਦਾ ਕੋਈ ਸ਼ਰੀ ਬੰਦਾ ਪੂਰੇ ਆ ਕੋਈ ਚੱਕਰ ਨਹੀਂ ਕੋਈ ਗੱਲ ਨਹੀਂ ਕੋਈ ਤੇਰੀ ਖਾਦੀ ਪੀਤੀ ਤੂੰ ਚੱਲ ਜਾ ਨਹੀਂ ਨਹੀਂ ਖੱਬ ਤੁਸੀਂ ਆਪਾ ਮੱਗਰ ਸਰਪੰਚ ਨਾਲ ਜਿੱਥੇ ਖੜ ਕੇ ਉੱਥੇ ਹੀ ਖੜ ਗਿਆ ਹੈ ਫਿਰ ਆਪਾ ਭੁੱਲੇ ਸਰਪੰਚ ਨਾਲ ਜਿੱਥੇ ਖੜ ਕੇ ਖੜ ਗਿਆ ਬਾਬਾ ਜੀ ਤੁਹਾਡੇ ਨਾਲ ਜਿੱਥੇ ਖੜ ਕੇ ਉੱਥੇ ਹੀ ਖੜ ਕੇ ਹਿੱਲਦੇ ਨਹੀਂ ਅਸੀਂ ਕਹੇ ਦੀ ਮੈਂ ਦੇਖੋ ਇਹ ਖੜਦੇ ਖੜਦੇ ਨਾਲੇ ਹੱਲ ਨਹੀਂ ਬਾਬਾ ਜੀ ਤੁਸੀਂ ਗੱਲ ਸੁਣੋ ਇੱਕ ਮਿੰਟ ਹੈ ਮੇਰੀ ਗੱਲ ਸੁਣ ਤੂੰ ਜਾ ਤੈਨੂੰ ਮੈਂ ਕਹੀ ਜਾਂਦਾ ਤੂੰ ਜਾ ਤੇਰੀ ਖਾਦੀ ਪਿੱਛੇ ਘਰੇ ਚੱਲ ਆਪਾਂ ਕੋਈ ਨਾ ਸਵੇਰੇ ਗੱਲ ਕਰਾਂ ਸਵੇਰੇ ਤਾਂ ਬਾਬਾ ਜੀ ਲੇਟ ਹੋ ਜਾਊਗਾ ਲੇਟ ਹੋਜੀ ਸਵੇਰੇ ਮੈਨੂੰ ਜ਼ਰੂਰੀ ਕੰਮ ਆ ਤੁਸੀਂ ਆ ਫੋਨ ਜੇਬ ਚ ਪਾ ਲਿਆ ਫੋਨ ਕੱਢੋ ਬਾਬਾ ਜੀ ਤੁਸੀਂ ਹੁਣ ਤਾਂ ਲਾ ਸਕਦੇ ਹੋ ਯਾਰ ਕਹੇ ਜਾਂ ਬੰਦਾ ਹੀ ਤੁਹਾਡਾ ਫੋਨ ਤੇ ਤਾਂ ਹੁੰਦਾ ਬਾਬਾ ਜੀ ਮਾੜਾ ਜੇ ਮਾੜਾ ਜੇ ਫੋਨ ਲਾ ਦੇ ਆ ਪ੍ਰਦਾਈ ਨੂੰ ਮੈਂ ਕੀ ਕਹੂੰ ਫੋਨ ਹੁਣ ਕੀ ਕਰੂੰ ਮਾੜਾ ਜੇ ਸਮਝਾਤਾ ਦਿਓ ਬਾਬਾ ਜੀ ਹੈ ਬਾਬਾ ਜੀ ਬਹੁਤ ਗੁੱਟਪਦੇ ਇੱਕ ਫੋਨ ਤੇ ਕੰਮ ਆ ਉਹਨੂੰ ਮਾੜਾ ਜੇ ਸਮਝਾ ਦਿਓ ਮੈਨੂੰ ਤਾਂ ਐ ਦੱਸੋ ਚੱਲ ਐ ਦਾ ਚੱਲ ਜਾ ਕੋਈ ਲਾ ਦਿੰਦਾ ਹੁਣ हां तो मैं भाई कहना ਕੀ ਆ ਉਹਨੂੰ ਵਾਵਾ ਜੀ ਉਹਨੂੰ ਮਾੜਾ ਐਸੇ ਵਝਾ ਦਿਓ ਬਸ ਉਹਨੇ ਐਸੇ ਵਝੋਲਾ ਅੱਜ ਨੇ ਮੈਨੂੰ ਕਿਹੜੇ 100 ਰੁਪਏ ਆਤੀ ਬਸ ਮੇਰ ਕਰੇ ਦੀ ਸਤਰਾ ਹੋਣਾ ਬਰੇ